ਜੋ ਦਿਖਦਾ ਹੈ, ਉਹ ਵਿਕਦਾ ਹੈ। ਇਹ ਅੱਜ ਤੋਂ 100 ਸਾਲ ਪਹਿਲਾਂ ਦਾ ਮੰਤਰ ਹੈ ਔਰ ਅੱਜ ਤੋਂ 100 ਸਾਲ ਬਾਅਦ ਵੀ ਰਹੇਗਾ। ਇਸੇ ਲਈ ਲੋਕ ਬਿਜ਼ਨਸ ਐਡਵਰਟੀਜ਼ਮੈਂਟ ਕਰਨ ਦੇ ਵੱਖ-ਵੱਖ ਨਵੇਂ-ਨਵੇਂ ਤਰੀਕੇ ਲੱਭਦੇ ਰਹਿੰਦੇ ਹਨ, ਕਿਉਂਕਿ ਐਡਵਰਟੀਜ਼ਮੈਂਟ ਵਿੱਚ ਯੂਨੀਕ ਰਹਿਣਾ ਬਹੁਤ ਹੀ ਜ਼ਰੂਰੀ ਹੈ। ਨਿਊਜ਼ਪੇਪਰ, ਰੇਡੀਓ, ਬਿਲਬੋਰਡ, ਟੀਵੀ, ਹਰ ਇੱਕ ਕੈਟਾਗਰੀ ਦੇ ਵਿੱਚ 50 ਤੋਂ ਵੱਧ ਤਰੀਕੇ ਨੇ ਐਡਵਰਟੀਜ਼ਮੈਂਟ ਕਰਨ ਦੇ। ਇਹਨਾਂ ਸਾਰੀ ਐਡਵਰਟਾਈਜ਼ਮੈਂਟ ਦੇ ਵਿੱਚ ਕੋਈ ਨਾ ਕੋਈ ਲਿਮਿਟੇਸ਼ਨ ਜ਼ਰੂਰ ਹੈ, ਪਰ ਜਿਸ ਐਡਵਰਟੀਜ਼ਮੈਂਟ ਦੀ ਮੈਂ ਗੱਲ ਕਰਨ ਜਾ ਰਿਹਾ, ਬਹੁਤ ਹੀ ਯੂਨੀਕ ਹੈ ਔਰ ਟ੍ਰੈਂਡਿੰਗ ਹੈ। ਤੁਸੀਂ ਇਸ ਨੂੰ ਆਪਣਾ ਬਿਜ਼ਨਸ ਮਾਡਲ ਬਣਾ ਸਕਦੇ ਹੋ। ਮੈਂ ਗੱਲ ਕਰਨ ਜਾ ਰਿਹਾ Human Billboard ਦੀ। Human Billboard ਪਿਛਲੇ 3 ਤੋਂ 4 ਸਾਲਾਂ ਦੇ ਵਿੱਚ USA, China, Korea ਦੇ ਵਿੱਚ ਬਹੁਤ ਹੀ ਜ਼ਿਆਦਾ ਪਪੂਲਰ ਹੈ। ਇਹ ਹੁਣ ਇੰਡੀਆ ਦੇ ਵਿੱਚ ਵੀ ਬਹੁਤ ਜ਼ਿਆਦਾ ਪਪੂਲਰ ਹੋ ਰਿਹਾ ਹੈ। ਦੋਸਤੋ, Human Billboard ਦੀ ਯੂਨੀਕਨੈਸ ਤੇ ਇਸ ਦੀ ਜ਼ਰੂਰਤ ਕਿਉਂ ਹੈ, ਇਹ ਦੱਸਣ ਤੋਂ ਪਹਿਲਾਂ ਮੈਂ ਤੁਹਾਨੂੰ ਇਸ ਦੀ ਬਿਜ਼ਨਸ ਸਟ੍ਰੈਟਜੀ ਦੱਸ ਦਿਆਂ, ਤਾਂ ਕਿ ਤੁਸੀਂ ਅੰਦਾਜ਼ਾ ਲਗਾ ਸਕੋ ਕਿ ਤੁਹਾਡੇ ਬਿਜ਼ਨਸ ਲਈ ਯੂਨੀਕ ਰਹਿਣਾ ਕਿੰਨਾ ਕੁ ਜ਼ਰੂਰੀ ਹੈ। ਪਹਿਲਾਂ ਗੱਲ ਕਰਦੇ ਹਾਂ ਰੈੱਡ ਬੁੱਲ ਦੀ। ਜਦੋਂ ਰੈੱਡ ਬੁੱਲ ਮਾਰਕੀਟ ਦੇ ਵਿੱਚ ਆਇਆ ਸੀ ਤਾਂ ਇਹ ਵਿਕ ਨਹੀਂ ਸੀ ਰਿਹਾ। ਰੈੱਡ ਬੁੱਲ ਨੇ ਬਹੁਤ ਸਾਰੀ ਐਡਵਰਟੀਜ਼ਮੈਂਟ ਕੀਤੀ, ਪਰ ਗੱਲ ਨਹੀਂ ਬਣੀ। ਫਿਰ ਰੈੱਡ ਬੁੱਲ ਵਾਲਿਆਂ ਨੇ ਬਹੁਤ ਹੀ ਯੂਨੀਕ ਆਈਡੀਆ ਯੂਜ਼ ਕੀਤਾ। ਉਹਨਾਂ ਨੇ ਭੀੜ ਭਰੇ ਇਲਾਕਿਆਂ ਦੇ ਵਿੱਚ ਰੈੱਡ ਬੁੱਲ ਦੇ ਖਾਲੀ ਕੈਨ ਸੁੱਟਣੇ ਸ਼ੁਰੂ ਕਰ ਦਿੱਤੇ, ਜਿਸ ਤੋਂ ਲੋਕਾਂ ਨੂੰ ਇਹ ਲੱਗਣ ਲੱਗਿਆ ਕਿ ਇਹ ਮਾਰਕੀਟ ਦੇ ਵਿੱਚ ਡਰਿੰਕ ਬਹੁਤ ਵਿਕ ਰਹੀ ਹੈ, ਬਹੁਤ ਸਾਰੇ ਲੋਕ ਇਸ ਡਰਿੰਕ ਨੂੰ ਪੀ ਰਹੇ ਨੇ, ਤੇ ਲੋਕਾਂ ਨੇ ਉਹ ਵਾਲੀ ਡਰਿੰਕ ਖਰੀਦਣੀ ਸ਼ੁਰੂ ਕਰ ਦਿੱਤੀ। ਇਸੇ ਤਰ੍ਹਾਂ ਰੈੱਡ ਬੁੱਲ ਦੁਨੀਆ ਦੀ ਨੰਬਰ 1 ਐਨਰਜੀ ਡਰਿੰਕ ਬਣ ਗਈ। ਲੋਕਾਂ ਵਿੱਚ ਰਹਿ ਕੇ ਲੋਕਾਂ ਤੱਕ ਹੀ ਚੀਜ਼ ਪਹੁੰਚਾਉਣ ਦੀ ਇੱਕ ਪਾਵਰ ਸੀ। ਮੈਂ ਤੁਹਾਨੂੰ ਇੱਕ ਹੋਰ ਐਗਜ਼ਾਮਪਲ ਦੇਵਾਂਗਾ ਜਿਸ ਦੇ ਵਿੱਚ ਅਸੀਂ ਪਬਲਿਕ ਐਡਵਰਟੀਜ਼ਮੈਂਟ ਦੀ ਪਾਵਰ ਦੇਖਦੇ ਹਾਂ। ਕੈਨੇਡਾ ਦੀ ਇੱਕ ਕੰਪਨੀ ਜੋ ਕਿ ਬੁਲਟ ਪ੍ਰੂਫ ਗਲਾਸ ਬਣਾਉਂਦੀ ਸੀ, ਉਸਨੇ ਕੀ ਕੀਤਾ, ਇੱਕ ਬੱਸ ਸਟੈਂਡ ਦੇ ਕੋਲੇ ਬੁਲਟ ਪ੍ਰੂਫ ਗਲਾਸ ਦੇ ਵਿੱਚ ਬਹੁਤ ਸਾਰੇ ਨੋਟ ਰੱਖ ਦਿੱਤੇ। ਉਸ ਗਲਾਸ ਨੂੰ ਤੋੜਨ ਦੇ ਲਈ ਉਹਨਾਂ ਨੇ ਇਨਾਮ ਰੱਖਿਆ ਕਿ $3 ਮਿਲੀਅਨ ਦਿੱਤੇ ਜਾਣਗੇ ਜਿਹੜਾ ਇਸ ਗਲਾਸ ਨੂੰ ਤੋੜੇ। ਤੁਸੀਂ ਇਹ ਖੁਦ ਸਕਰੀਨ ਤੇ ਦੇਖ ਸਕਦੇ ਹੋ। ਇਸ ਨਾਲ ਇਸ ਕੰਪਨੀ ਦਾ ਮਾਰਕੀਟਿੰਗ ਵਿੱਚ ਕੋਈ ਖਰਚਾ ਵੀ ਨਹੀਂ ਆਇਆ ਤੇ ਪੂਰੇ ਵਰਲਡ ਲੈਵਲ ਤੇ ਪਬਲਿਸਿਟੀ ਵੀ ਲੈ ਲਈ। ਕੁੱਲ ਮਿਲਾ ਕੇ ਗੱਲ ਇਹ ਹੈ ਕਿ ਕਈ ਵਾਰ ਬੇਕਾਰ ਲੱਗਣ ਵਾਲੇ ਆਈਡੀਆ ਵੀ ਦੁਨੀਆ ਹਿਲਾ ਕੇ ਰੱਖ ਦਿੰਦੇ। ਤੁਹਾਨੂੰ ਇਹ ਦੋਨੇ ਐਗਜ਼ਾਮਪਲਾਂ ਦੇਣਾ ਇਸ ਲਈ ਜ਼ਰੂਰੀ ਸੀ ਕਿ ਤੁਸੀਂ ਐਡਵਰਟੀਜ਼ਮੈਂਟ ਤੇ ਮਾਰਕੀਟਿੰਗ ਦੀ ਯੂਨੀਕਨੈਸ ਨੂੰ ਸਮਝ ਸਕੋ। ਸਤਿ ਸ਼੍ਰੀ ਅਕਾਲ, ਮੈਂ ਰਣਜੀਤ ਪਾਲ। ਆਓ ਹੁਣ ਮੁੜਦੇ ਹਾਂ ਅਸੀਂ ਆਪਣੇ ਟੌਪਿਕ ਵੱਲ। ਹੁਣ ਤੱਕ ਮਾਰਕੀਟ ਦੇ ਵਿੱਚ ਐਡਵਰਟੀਜ਼ਮੈਂਟ ਕਰਨ ਦੇ ਬਹੁਤ ਸਾਰੇ ਤਰੀਕੇ ਮਾਰਕੀਟ 'ਚ ਆਏ ਨੇ, ਸਾਰਿਆਂ ਨੂੰ ਹੀ ਲੋਕਾਂ ਨੇ ਬਹੁਤ ਵਧੀਆ ਪਸੰਦ ਕੀਤਾ ਹੈ। ਪਰ ਇਹਨਾਂ ਸਾਰਿਆਂ ਵਿੱਚੋਂ ਬਿਲਬੋਰਡ ਐਡਵਰਟੀਜ਼ਮੈਂਟ ਦਾ ਇੱਕ ਅਜਿਹਾ ਅਨੋਖਾ ਤਰੀਕਾ ਬਣਿਆ ਜਿਸ ਨੇ ਬਹੁਤ ਸਾਰੇ ਲੋਕਾਂ ਨੂੰ ਆਪਣੇ ਵੱਲ ਅਟਰੈਕਟ ਕੀਤਾ। ਇਸ ਨੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਦਾ ਧਿਆਨ ਆਪਣੇ ਵੱਲ ਅਟਰੈਕਟ ਕੀਤਾ ਹੈ। ਬਾਕੀ ਐਡਸ ਵਾਂਗੂ ਬਿਲਬੋਰਡ ਦਾ ਰੂਪ ਹਮੇਸ਼ਾ ਬਦਲਦਾ ਗਿਆ। ਇਹ ਛੋਟੇ ਸਿੰਪਲ ਬੋਰਡ ਤੋਂ ਲੈ ਕੇ ਵੱਡੀਆਂ ਡਿਜੀਟਲ ਸਕਰੀਨਾਂ ਤੱਕ ਬਦਲ ਗਿਆ। ਸਿਰਫ ਇੰਨਾ ਹੀ ਨਹੀਂ, ਬਿਲਬੋਰਡ ਦੇ ਹੋਲੋਗ੍ਰਾਮ ਵਾਲੇ ਰੂਪ ਨੇ ਦੁਨੀਆ ਨੂੰ ਬਹੁਤ ਹੀ ਅਟਰੈਕਟ ਕੀਤਾ। ਜਿੱਥੇ ਲੋਕਾਂ ਨੇ ਇੰਨੇ ਮਹਿੰਗੇ ਤੇ ਡਿਜੀਟਲ ਬਿਲਬੋਰਡ ਨੂੰ ਆਪਣੇ ਨਾਲ ਜੋੜਿਆ, ਉੱਥੇ ਹੀ ਬਿਲਬੋਰਡ ਦੇ ਇੱਕ ਬਹੁਤ ਹੀ ਵੱਖਰੇ ਰੂਪ ਨੇ ਬਿਨਾਂ ਕਿਸੇ ਸ਼ੋਰ ਸ਼ਰਾਬੇ ਤੇ ਲੋਕਾਂ ਦਾ ਧਿਆਨ ਆਪਣੇ ਨਾਲ ਅਟਰੈਕਟ ਕੀਤਾ। ਉਸ ਦਾ ਨਾਮ ਹੈ Human Billboard. ਮਾਰਕੀਟ ਵਿੱਚ ਤੁਰੇ ਜਾਂਦੇ ਲੋਕ ਜਦ ਇਹੋ ਜਿਹੇ ਵੱਖਰੇ ਬਿਲਬੋਰਡ ਨੂੰ ਦੇਖਦੇ ਹਨ ਲੋਕ ਉਸ ਨੂੰ ਦੇਖਣ ਵਾਸਤੇ, ਪੜ੍ਹਨ ਵਾਸਤੇ ਰੁਕ ਜਾਂਦੇ ਨੇ। ਜਿੰਨੇ ਕਸਟਮਰ Human Billboard ਤੋਂ ਅਟਰੈਕਟ ਹੁੰਦੇ ਨੇ, ਸ਼ਾਇਦ ਹੀ ਕਿਸੇ ਹੋਰ ਐਡਵਰਟੀਜ਼ਮੈਂਟ ਤੋਂ ਹੋਣ। ਇਸ ਲਈ Human Billboard ਦੇ ਲਈ ਹਮੇਸ਼ਾ ਹੀ ਬਿਜ਼ਨਸਮੈਨ ਜਾਂ ਐਡਵਰਟੀਜ਼ਮੈਂਟ ਕਰਾਉਣ ਵਾਲੇ ਵੱਡਾ ਪੈਕੇਜ ਦੇਣ ਲਈ ਤਿਆਰ ਰਹਿੰਦੇ ਨੇ। ਇਸ ਪੈਕੇਜ ਦੀ ਘੱਟੋ ਘੱਟ ਸ਼ੁਰੂਆਤ 1.5 ਲੱਖ ਰੁਪਏ ਤੋਂ ਹੁੰਦੀ ਹੈ। ਤੁਸੀਂ ਕੰਪਨੀ ਕੋਲੋਂ ਪੈਕੇਜ ਲੈ ਲੈਣਾ ਹੈ, ਉਸ ਤੋਂ ਬਾਅਦ ਤੁਸੀਂ ਰਿਸੋਰਸਸ ਜਾਂ ਕਹਿ ਲਓ ਹਿਊਮਨਸ ਨੂੰ ਦੇਖਣਾ ਹੈ ਜੋ ਤੁਹਾਡੇ ਨਾਲ ਜੁੜ ਸਕਣ ਔਰ Human Billboard ਬਣ ਸਕਣ। ਆਪਣੇ ਅਕੋਰਡਿੰਗ ਤੁਸੀਂ 5 ਤੋਂ 10 ਬੰਦਿਆਂ ਦੀ ਟੀਮ ਰੱਖ ਕੇ Human Billboard ਦਾ ਬਿਜ਼ਨਸ ਸ਼ੁਰੂ ਕਰ ਸਕਦੇ ਹੋ। ਇਸ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਤੁਸੀਂ 9 ਤੋਂ ਲੈ ਕੇ 5 ਤੱਕ ਵਾਲੀ ਜੌਬ ਵਿੱਚ ਨਹੀਂ ਫਸਣਾ। ਤੁਸੀਂ ਪ੍ਰਾਈਮ ਟਾਈਮ ਦੇ ਵਿੱਚ Human Billboard ਬਣ ਕੇ ਆਪਣੇ ਪੈਸੇ ਕਮਾ ਕੇ ਘਰ ਜਾ ਸਕਦੇ ਹੋ। ਆਓ ਪ੍ਰਾਈਮ ਟਾਈਮ ਨੂੰ ਚੰਗੀ ਤਰ੍ਹਾਂ ਸਮਝਦੇ ਹਾਂ। ਅੱਜ ਤੋਂ ਅਸੀਂ 4 ਤੋਂ 5 ਸਾਲ ਪਹਿਲਾਂ ਦੀ ਗੱਲ ਕਰੀਏ ਤੇ ਲੋਕੀ ਪ੍ਰਾਈਮ ਟਾਈਮ ਦੇ ਵਿੱਚ ਟੀਵੀ ਦੇਖਦੇ ਸੀ। ਇਸ ਲਈ ਉਸ ਟਾਈਮ ਦੇ ਵਿੱਚ ਟੀਵੀ ਦੇ ਉੱਪਰ ਐਡ ਚੱਲਦੀਆਂ ਸਨ। ਜੇ ਅਸੀਂ ਹੁਣ ਦੀ ਗੱਲ ਕਰਦੇ ਹਾਂ, ਲੋਕ ਅੱਜ ਕੱਲ੍ਹ ਜੌਬ ਵਾਲੇ ਨੇ, 6 ਵਜੇ ਤੋਂ ਬਾਅਦ ਆਪਣੇ ਮੌਲਾਂ ਵਿੱਚ ਘੁੰਮਣਾ ਪਸੰਦ ਕਰਦੇ ਨੇ ਜਾਂ ਉਹ ਵਾਕ ਕਰਨਾ ਪਸੰਦ ਕਰਦੇ ਨੇ। ਇਸ ਲਈ ਪ੍ਰਾਈਮ ਟਾਈਮ ਅੱਜ ਕੱਲ੍ਹ ਸ਼ੁਰੂ ਹੁੰਦਾ ਹੈ 6 ਵਜੇ ਤੋਂ ਬਾਅਦ। ਇਸ ਬਿਜ਼ਨਸ ਨੂੰ ਤੁਸੀਂ ਦੋ ਤਰੀਕਿਆਂ ਨਾਲ ਸ਼ੁਰੂ ਕਰ ਸਕਦੇ ਹੋ। ਇੱਕ, ਤੁਸੀਂ ਆਪਣੀ ਏਜੰਸੀ ਬਿਲਬੋਰਡ ਦੀ ਸ਼ੁਰੂ ਕਰ ਸਕਦੇ ਹੋ। ਦੂਸਰਾ, ਕਿਸੇ ਏਜੰਸੀ ਦੇ ਵਿੱਚ ਤੁਸੀਂ ਐਜ਼ ਏ ਬਿਲਬੋਰਡ ਜੌਬ ਕਰ ਸਕਦੇ ਹੋ। ਜੇ ਤੁਸੀਂ ਐਡ ਏਜੰਸੀ ਦੇ ਤੌਰ ਤੇ ਕੰਮ ਕਰਦੇ ਹੋ, ਤੁਸੀਂ 6 ਵਜੇ ਤੋਂ ਬਾਅਦ ਆਪਣੀ ਟੀਮ ਦੇ ਮੈਂਬਰਸ ਨੂੰ ਬਿਲਬੋਰਡ ਦੇ ਕੇ ਮਾਰਕੀਟ ਦੇ ਵਿੱਚ ਭੇਜੋ। ਪ੍ਰਾਈਮ ਟਾਈਮ ਹੋਣ ਕਰਕੇ ਇਸ ਸਮੇਂ ਲੋਕ ਇਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਦੇਖਣਗੇ ਔਰ ਇਹਨਾਂ ਦੇ ਨਾਲ ਫੋਟੋ ਖਿਚਾਉਣਗੇ ਤਾਂ ਕਿ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਕਰ ਸਕਣ। ਇਸ ਨਾਲ ਦੋ ਬੈਨੀਫਿਟ ਹੋ ਜਾਣਗੇ। ਪਹਿਲਾ ਬੈਨੀਫਿਟ ਇਹ, ਤੁਸੀਂ ਬਿਲਬੋਰਡ ਦੇ ਨਾਲ ਕੰਪਨੀ ਦੀ ਐਡਵਰਟੀਜ਼ਮੈਂਟ ਕਰ ਰਹੇ ਹੋ। ਦੂਸਰਾ, ਤੁਸੀਂ ਆਪਣੀ ਖੁਦ ਦੀ ਕੰਪਨੀ ਦੀ ਵੀ ਐਡਵਰਟੀਜ਼ਮੈਂਟ ਕਰ ਰਹੇ ਹੋ, ਜੋ ਲੋਕ ਪੋਸਟਾਂ ਦੇ ਥਰੂ ਆਪਣੇ ਸੋਸ਼ਲ ਮੀਡੀਆ ਤੇ ਪਾਉਣਗੇ। ਤੁਸੀਂ ਆਪਣੀ ਟੀਮ ਨੂੰ ਪਾਰਟ ਟਾਈਮ ਦੇ ਵਿੱਚ ਵੀ ਰੱਖ ਸਕਦੇ ਹੋ, ਕਿਉਂਕਿ ਪ੍ਰਾਈਮ ਟਾਈਮ 6 ਵਜੇ ਤੋਂ ਬਾਅਦ ਸ਼ੁਰੂ ਹੁੰਦਾ ਹੈ। ਉਹ ਆਪਣਾ ਫੁੱਲ ਟਾਈਮ ਜੌਬ ਕਰਨ ਤੋਂ ਬਾਅਦ ਤੁਹਾਡੀ ਏਜੰਸੀ ਦੇ ਵਿੱਚ as a billboard part time job ਵੀ ਕਰ ਸਕਦੇ ਨੇ। ਇਸ ਦੇ ਨਾਲ ਉਹਨਾਂ ਦੀ ਡਬਲ ਇਨਕਮ ਹੋ ਜਾਏਗੀ। ਜੇ ਤੁਹਾਨੂੰ ਕਿਸੇ ਐਡ ਦਾ ਪੈਕੇਜ 2.5 ਲੱਖ ਦਾ ਮਿਲਦਾ ਹੈ, ਕਿ ਮੰਨ ਲੈਂਦੇ ਹਾਂ ਕਿ ਤੁਹਾਡੀ ਟੀਮ ਦੇ ਵਿੱਚ 7 ਬੰਦੇ ਨੇ, ਤੁਸੀਂ ਜੇ ਸਭ ਨੂੰ 25,000 ਰੁਪਇਆ ਵੀ ਦੇ ਦਿੱਤਾ ਤਾਂ ਇਸ ਦਾ ਟੋਟਲ ਬਣੇਗਾ 1,75,000। ਜੇ ਤੁਸੀਂ 1,75,000 ਵੀ ਵੰਡ ਦਿੰਦੇ ਹੋ ਤਾਂ ਤੁਹਾਡੇ ਕੋਲ 75,000 ਮੁਨਾਫਾ ਬਚ ਜਾਂਦਾ ਹੈ। ਤੁਸੀਂ ਗੌਰ ਕਰਨਾ, ਇਹ ਸਿਰਫ ਇੱਕ ਐਡਵਰਟੀਜ਼ਮੈਂਟ ਦਾ ਪੈਕੇਜ ਹੈ। ਮਹੀਨੇ ਵਿੱਚ ਤੁਸੀਂ ਇਸ ਤਰ੍ਹਾਂ ਦੇ ਦੋ ਜਾਂ ਤਿੰਨ ਐਡਸ ਆਰਾਮ ਨਾਲ ਕਰ ਸਕਦੇ ਹੋ। ਆਓ ਹੁਣ ਇਸ ਕੰਮ ਦੇ ਦੂਜੇ ਤਰੀਕੇ ਬਾਰੇ ਗੱਲ ਕਰਦੇ ਹਾਂ। ਜੇ ਤੁਸੀਂ ਐਡਵਰਟੀਜ਼ਮੈਂਟ ਏਜੰਸੀ ਨਹੀਂ ਬਣਾਉਣੀ ਤਾਂ ਤੁਸੀਂ ਬਿਲਬੋਰਡ ਬਣ ਕੇ ਆਪਣਾ ਪਾਕਟ ਮਨੀ ਕੱਢ ਸਕਦੇ ਹੋ। ਜੇ ਤੁਸੀਂ ਕੋਈ ਸਟੂਡੈਂਟ ਹੋ ਜਾਂ ਤੁਸੀਂ ਪਾਰਟ ਟਾਈਮ ਜੌਬ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹ ਬਿਲਬੋਰਡ ਬਣ ਕੇ ਆਰਾਮ ਦੇ ਨਾਲ ਵਧੀਆ ਪੈਸੇ ਕਮਾ ਸਕਦੇ ਹੋ, ਕਿਉਂਕਿ ਐਡ ਏਜੰਸੀ ਦੇ ਵਿੱਚ ਤੁਸੀਂ 2 ਤੋਂ 3 ਘੰਟੇ ਪ੍ਰਾਈਮ ਟਾਈਮ ਦੇ ਵਿੱਚ ਜੌਬ ਕਰਕੇ ਜਿੰਨੇ ਪੈਸੇ ਕਮਾ ਸਕਦੇ ਹੋ, ਓਨਾ ਤੁਸੀਂ ਪੂਰੇ ਮਹੀਨੇ ਦੇ ਵਿੱਚ ਵੀ ਕੰਮ ਕਰਕੇ ਨਹੀਂ ਕਮਾ ਸਕਦੇ, ਕਿਉਂਕਿ ਏਜੰਸੀ ਵਾਲੇ ਪੈਕੇਜ ਦੇ ਹਿਸਾਬ ਦੇ ਨਾਲ ਕੰਮ ਕਰਦੇ ਨੇ। ਕਈ ਪੈਕੇਜਸ 15 ਦਿਨ ਦੇ ਹੁੰਦੇ ਨੇ, ਕਈ ਪੈਕੇਜਸ ਮਹੀਨੇ ਦੇ ਹੁੰਦੇ ਨੇ। ਤੁਸੀਂ 15 ਦਿਨ ਦੇ ਵਿੱਚ ਵੀ ਵਧੀਆ ਪੈਸੇ ਕਮਾ ਸਕੋਗੇ।
ਜੇ ਦੇਖਿਆ ਜਾਵੇ ਤਾਂ ਇਸ ਦਾ ਇੱਕ ਹੋਰ ਫਾਇਦਾ ਹੈ ਕਿ ਤੁਸੀਂ ਸਾਰਾ ਦਿਨ ਇੱਕ ਜਗ੍ਹਾ ਤੇ ਖੜੇ ਨਹੀਂ ਰਹਿਣਾ। ਤੁਸੀਂ ਘੁੰਮਦੇ ਫਿਰਦੇ ਇਸ ਬਿਲਬੋਰਡ ਨੂੰ ਆਪਣੇ ਨਾਲ ਰੱਖ ਕੇ ਤੁਸੀਂ ਚੰਗੇ ਪੈਸੇ ਬਣਾ ਸਕਦੇ ਹੋ ਔਰ ਇੰਜੋਏ ਵੀ ਕਰੋਗੇ ਮਾਰਕੀਟ ਨੂੰ ਨਾਲ ਦੀ ਨਾਲ। ਤੁਸੀਂ ਇਸ ਦੇ ਨਾਲ ਆਪਣਾ ਮੇਨ ਕੰਮ ਵੀ ਕਰ ਸਕਦੇ ਹੋ। ਇਹ ਤਾਂ ਇੱਕ ਪਾਰਟ ਟਾਈਮ ਤੁਹਾਡੇ ਲਈ ਪਾਕਟ ਮਨੀ ਦਾ ਜਰੀਆ ਬਣ ਜਾਏਗਾ। Human Billboard ਦੇ ਬਹੁਤ ਸਾਰੇ ਫਾਇਦੇ ਨੇ, ਜਿਵੇਂ ਕਿ ਜਿਸ ਜਗ੍ਹਾ ਤੇ ਪੋਸਟਰ ਜਾਂ ਬਿਲਬੋਰਡ ਲਗਾਉਣ ਤੇ ਸਰਕਾਰ ਪਾਬੰਦੀ ਲਗਾਉਂਦੀ ਹੈ, Human Billboard ਉੱਥੇ ਵੀ ਚਲਾ ਜਾਂਦਾ ਹੈ। Human Billboard ਤੋਂ ਲੋਕ ਰੀਅਲ ਟਾਈਮ ਕੁਐਰੀ ਵੀ ਕਰ ਸਕਦੇ ਨੇ, ਮਤਲਬ ਕਿ ਉਸੇ ਟਾਈਮ ਕਿਸੇ ਵੀ ਕਨਫਿਊਜ਼ਨ ਬਾਰੇ ਪੁੱਛ ਸਕਦੇ ਨੇ। Human Billboard ਦੇ ਜ਼ਰੀਏ ਐਡਵਰਟਾਈਜ਼ਮੈਂਟ ਨਾਲ ਕਸਟਮਰ ਇੰਗੇਜਮੈਂਟ ਰੇਟ ਵੱਧ ਜਾਂਦਾ ਹੈ। ਇਹ ਫੇਲ ਹੋਣ ਵਾਲਾ ਆਈਡੀਆ ਨਹੀਂ, ਸਗੋਂ ਕੰਮ ਆਉਣ ਵਾਲਾ ਆਈਡੀਆ ਹੈ, ਕਿਉਂਕਿ ਭਾਵੇਂ ਕੰਪਨੀ ਛੋਟੀ ਹੋਵੇ ਚਾਹੇ ਵੱਡੀ ਹੋਵੇ, ਉਹ ਐਡਵਰਟਾਈਜ਼ਮੈਂਟ ਕਰਾ ਕੇ ਆਪਣੇ ਪ੍ਰੋਡਕਟ ਨੂੰ ਇੱਕ ਨੈਕਸਟ ਲੈਵਲ ਤੱਕ ਲੈ ਜਾਣਾ ਚਾਹੁੰਦੀ ਹੈ। ਤੁਹਾਡੀ ਐਡਵਰਟਾਈਜ਼ਮੈਂਟ ਸਟ੍ਰੈਟਜੀ ਜਿੰਨੀ ਜ਼ਿਆਦਾ ਯੂਨੀਕ ਹੋਵੇਗੀ, ਤੁਸੀਂ ਉਨੇ ਹੀ ਜ਼ਿਆਦਾ ਪੈਸੇ ਕਮਾਓਗੇ। Human Billboard ਦਾ ਕੰਮ ਆਪਣੇ ਭਾਰਤ ਦੇ ਵਿੱਚ ਵੀ ਵੱਡੇ ਵੱਡੇ ਸ਼ਹਿਰਾਂ ਵਿੱਚ ਪਿਛਲੇ ਕੁਝ ਸਾਲਾਂ ਤੋਂ ਦੇਖਣ ਨੂੰ ਮਿਲਿਆ ਹੈ, ਜਿਨ੍ਹਾਂ ਵਿੱਚ ਮੁੰਬਈ, ਦਿੱਲੀ, ਕੈਲਕਟਾ, ਬੈਂਗਲੌਰ ਵਰਗੇ ਸ਼ਹਿਰ ਵੀ ਸ਼ਾਮਲ ਨੇ। ਪਰ ਇਹ ਅਜੇ ਤੱਕ ਪੰਜਾਬ ਵਿੱਚ ਦੇਖਣ ਨੂੰ ਨਹੀਂ ਮਿਲਿਆ। ਤੁਸੀਂ ਇਹ ਪੰਜਾਬ ਦੇ ਵੱਡੇ ਸ਼ਹਿਰ ਜਿਵੇਂ ਚੰਡੀਗੜ੍ਹ, ਮੋਹਾਲੀ, ਪਟਿਆਲਾ, ਲੁਧਿਆਣਾ, ਜਲੰਧਰ ਦੇ ਵਿੱਚ ਕੰਮ ਸ਼ੁਰੂ ਕਰ ਸਕਦੇ ਹੋ। ਇਹਨਾਂ ਸਾਰੇ ਸ਼ਹਿਰਾਂ ਦੇ ਵਿੱਚ ਮਾਲ ਨੇ। ਤੁਸੀਂ ਇਹਨਾਂ ਸਾਰੇ ਸ਼ਹਿਰਾਂ ਦੇ ਮਾਲਾਂ ਤੋਂ ਕੰਮ ਸ਼ੁਰੂ ਕਰਕੇ ਆਪਣਾ ਅੱਛਾ ਨਾਮ ਬਣਾ ਸਕਦੇ ਹੋ। ਤੁਸੀਂ ਉਹਨਾਂ ਜਗ੍ਹਾ ਦੇ ਉੱਪਰ ਵੀ Human Billboard ਦਾ ਕੰਮ ਕਰ ਸਕਦੇ ਹੋ ਜਿੱਥੇ ਬਹੁਤ ਜ਼ਿਆਦਾ ਭੀੜ ਹੋਵੇ, ਜਿਵੇਂ ਕਿ ਭੀੜੀਆਂ ਮਾਰਕੀਟ ਹੋ ਗਈਆਂ ਜਾਂ ਲੋਕ ਸ਼ਾਮ ਨੂੰ ਕਿੱਥੇ ਜ਼ਿਆਦਾ ਇਕੱਠੇ ਹੁੰਦੇ ਨੇ। ਤੁਸੀਂ ਆਪਣਾ ਉੱਥੋਂ ਬਿਜ਼ਨਸ ਸ਼ੁਰੂ ਕਰ ਸਕਦੇ ਹੋ। ਦੋਸਤੋ, ਤੁਸੀਂ ਬਿਲਬੋਰਡ ਨੂੰ ਆਪਣੇ ਅਕੋਰਡਿੰਗ ਅਟਰੈਕਟਿਵ ਬਣਾ ਸਕਦੇ ਹੋ, ਜਿਵੇਂ ਕਿ ਰਾਤ ਨੂੰ ਤੁਸੀਂ ਲਾਈਟ ਵਾਲਾ ਬਿਲਬੋਰਡ ਯੂਜ਼ ਕਰ ਸਕਦੇ ਹੋ, ਦਿਨ ਵੇਲੇ ਸਿੰਪਲ, ਜਾਂ ਤੁਸੀਂ ਆਪਣੇ ਕਾਸਟਿਊਮ ਵੀ ਬਿਲਬੋਰਡ ਦੇ ਅਕੋਰਡਿੰਗ ਪਹਿਨ ਸਕਦੇ ਹੋ ਜਾਂ ਉਹਨਾਂ ਦੇ ਉੱਪਰ ਬਿਲਬੋਰਡ ਵਾਲੀਆਂ ਸਕਰੀਨਸ ਲਗਾ ਸਕਦੇ ਹੋ। ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਕਸਟਮਰ ਨੂੰ ਕਿਵੇਂ ਅਟਰੈਕਟ ਕਰ ਸਕਦੇ ਹੋ। ਜਦੋਂ ਤੁਹਾਡਾ ਇੱਕ ਐਡ ਕੈਂਪੇਨ ਤੁਹਾਡੇ ਆਪਣੇ ਸ਼ਹਿਰ ਦੇ ਵਿੱਚ, ਆਪਣੇ ਕਸਬੇ ਦੇ ਵਿੱਚ ਜਾਂ ਆਪਣੇ ਪਿੰਡ ਦੇ ਵਿੱਚ ਕਾਮਯਾਬ ਹੋ ਗਿਆ, ਤਾਂ ਲੋਕ ਤੁਹਾਨੂੰ ਹੋਰ ਐਡਵਰਟਾਈਜ਼ਮੈਂਟ ਦੇਣਗੇ। ਤੁਸੀਂ ਉਸ ਐਡਵਰਟਾਈਜ਼ਮੈਂਟ ਦੇ ਨਾਲ ਆਪਣੇ ਏਰੀਏ ਦੇ ਵਿੱਚ, ਆਪਣੇ ਕਸਬੇ ਦੇ ਵਿੱਚ ਅੱਛਾ ਨਾਮ ਕਮਾਓਗੇ, ਜਿਸ ਤੋਂ ਤੁਹਾਡੇ ਪੈਸੇ ਬਣਨੇ ਸ਼ੁਰੂ ਹੋ ਜਾਣਗੇ। ਤੁਹਾਡੇ ਵੱਲ ਦੇਖ ਕੇ ਲੋਕ ਹੋਰ ਵੀ ਐਡ ਏਜੰਸੀ ਖੋਲ੍ਹਣ ਦੀ ਸੋਚਣਗੇ। ਇਸ ਦੇ ਨਾਲ ਨਾਲ ਬਹੁਤ ਸਾਰੇ ਲੋਕ ਤੁਹਾਡੇ ਕੋਲ ਜੌਬ ਲੈਣ ਦੇ ਲਈ ਵੀ ਆਉਣਗੇ। ਤੁਸੀਂ ਆਪਣੀ ਇਸ ਐਡ ਏਜੰਸੀ ਦੇ ਥਰੂ ਲੋਕਾਂ ਲਈ ਰੁਜ਼ਗਾਰ ਦਾ ਜ਼ਰੀਆ ਵੀ ਬਣੋਗੇ। ਪਰ ਇਹ ਸਭ ਕੁਝ ਤਾਂ ਹੀ ਪੋਸੀਬਲ ਹੈ ਜੇ ਤੁਸੀਂ ਇਸ ਨੂੰ ਸ਼ੁਰੂ ਕਰਨ ਦੀ ਕੋਸ਼ਿਸ਼ ਕਰੋਗੇ। ਇੱਕ ਵਾਰ ਤੁਸੀਂ ਇਸ ਕੰਮ ਨੂੰ ਸ਼ੁਰੂ ਕਰਕੇ ਦੇਖੋ। ਜੇ ਤੁਹਾਡੇ ਕੋਲ ਪਹਿਲਾਂ ਹੀ ਐਡਵਰਟਾਈਜ਼ਮੈਂਟ ਏਜੰਸੀ ਹੈ, ਜਿਵੇਂ ਕਿ ਸੋਸ਼ਲ ਮੀਡੀਆ ਐਡਸ ਜਾਂ ਫਿਰ ਤੁਸੀਂ ਨਿਊਜ਼ਪੇਪਰ ਦੀਆਂ ਐਡਸ ਲੈਂਦੇ ਹੋ, ਤੁਹਾਡੇ ਲਈ ਇਹ ਕੰਮ ਹੋਰ ਵੀ ਸੌਖਾ ਹੋ ਜਾਏਗਾ, ਕਿਉਂਕਿ ਤੁਹਾਨੂੰ ਐਡਵਰਟਾਈਜ਼ਮੈਂਟ ਕਰਾਉਣ ਵਾਲੇ ਨਹੀਂ ਲੱਭਣ ਦੀ ਲੋੜ ਪੈਣੀ। ਤੁਸੀਂ ਉਹਨਾਂ ਕੋਲ ਸਿੱਧਾ ਹੀ ਪੈਕੇਜ ਦਿਓਗੇ ਔਰ ਤੁਸੀਂ ਬੰਦੇ ਹਾਇਰ ਕਰਨੇ ਨੇ। ਉਹ ਬੰਦੇ ਹਾਇਰ ਕਰਕੇ ਤੁਸੀਂ ਉਹਨਾਂ ਨੂੰ ਬਿਲਬੋਰਡ ਦੇਣੇ ਨੇ ਤਾਂ ਕਿ ਉਹ ਤੁਹਾਡੀ ਐਡ ਕਰ ਸਕਣ। ਕੋਈ ਵੀ ਕੰਮ ਦੇਖਣ ਨਾਲ ਜਾਂ ਸੁਣਨ ਨਾਲ ਨਹੀਂ ਹੋ ਸਕਦਾ ਜਿੰਨੀ ਦੇਰ ਤੱਕ ਤੁਸੀਂ ਇਸ ਦੀ ਸ਼ੁਰੂਆਤ ਨਾ ਕਰੋ। ਕਿਸੇ ਵੀ ਕੰਮ ਨੂੰ ਤੁਸੀਂ ਕੱਲ੍ਹ ਤੇ ਨਾ ਛੱਡੋ, ਅੱਜ ਹੀ ਸ਼ੁਰੂ ਕਰੋ। ਇਸ ਕੰਮ ਨੂੰ ਸ਼ੁਰੂ ਕਰਕੇ ਦੇਖੋ ਕਿ ਤੁਹਾਨੂੰ ਪ੍ਰੋਫਿਟ ਹੋ ਰਿਹਾ ਹੈ ਜਾਂ ਨਹੀਂ। ਜੇ ਤੁਹਾਡਾ ਹੋਰ ਕੋਈ ਵੀ Human Billboard ਦੇ ਉੱਪਰ ਸਵਾਲ ਹੈ ਤਾਂ ਤੁਸੀਂ ਕਮੈਂਟ ਬਾਕਸ 'ਚ ਲਿਖ ਸਕਦੇ ਹੋ ਤਾਂ ਕਿ ਮੈਂ ਤੁਹਾਨੂੰ ਹੋਰ ਜਾਣਕਾਰੀ ਦੇ ਸਕਾਂ। ਦੋਸਤੋ, ਅੱਜ ਦੀ video ਦੇ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ video ਦੇ ਵਿੱਚ ਨਵੇਂ ਆਈਡੀਆ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ ਰਣਜੀਤ ਪਾਲ।